ਸਰਕਾਰ ਜਿਹੜੀ ਹੁਣ ਤੁਹਾਡੇ ਦੇਹਲੀ ਤੇ ਆਊਗੀ, ਤੁਹਾਡੇ ਘਰ ਦੇ ਕੁੰਡੇ ਖੜਕਾਊਗੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਸੂਬੇ ਦੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣ ਲਈ ਵਚਨਬੱਧ ਹੈ। ਚਾਹੇ ਸੂਬੇ ਦੇ ਲੋਕਾਂ ਦੀ ਸਿਹਤ ਦਾ ਮਾਮਲਾ ਹੋਵੇ, ਉੱਚ ਮਿਆਰੀ ਸਿੱਖਿਆ ਦੇਣ ਦਾ ਉਪਰਾਲਾ ਜਾਂ ਫਿਰ ਸੂਬੇ ਦੇ ਨੌਜਵਾਨਾਂ ਨੂੰ ਰੋਜ਼ਗਾਰ ਮੁਹੱਈਆ ਕਰਵਾਉਣ ਦੀ ਗੱਲ ਹੋਵੇ, ਪੰਜਾਬ ਸਰਕਾਰ ਦੇ ਵੱਲੋਂ ਮੁੱਢ ਤੋਂ ਹੀ ਇਹਨਾਂ ਖੇਤਰਾਂ ਵਿੱਚ ਸ਼ਲਾਘਾਯੋਗ ਕਦਮ ਪੁੱਟੇ ਗਏ ਹਨ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ 'ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ' ਯੋਜਨਾ ਦੀ ਸ਼ੁਰੂਆਤ ਕੀਤੀ ਹੈ, ਜਿਸ ਦਾ ਮਕਸਦ ਸੂਬੇ ਦੇ ਲੋਕਾਂ ਦੀਆਂ ਛੋਟੇ-ਛੋਟੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀਆਂ ਪਰੇਸ਼ਾਨੀਆਂ ਖਤਮ ਕਰਨਾ ਸੀ।
ਮੈਂ ਅਕਸਰ ਬੋਲਦਾ ਰਿਹਾ ਕਿ ਦਫ਼ਤਰਾਂ ਦੀਆਂ ਖੱਜਲ ਖੁਆਰੀਆਂ ਖਤਮ ਕਰਨੀਆਂ ਨੇ। ਸਾਡੇ ਬਜ਼ੁਰਗਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਦਫ਼ਤਰਾਂ ਦੇ ਗੇੜੇ ਮਾਰਦਿਆਂ ਦੀਆਂ, ਜੁੱਤੀਆਂ ਘਸ ਗਈਆਂ।
ਮੈਂ one zero seven six 'ਤੇ ਕਾਲ ਕੀਤਾ ਸੀ, ਹੈਲਪਲਾਈਨ ਨੰਬਰ 'ਤੇ ਪੰਜਾਬ ਸਰਕਾਰ ਦੀ, ਅਤੇ ਫੋਰ ਡਿਸੇਬਿਲਟੀ ਕਾਰਡ, ਅਤੇ ਉਹਨਾਂ ਨੇ ਫੋਰਟੀ ਏਟ ਆਰਸ ਦੇ ਅੰਦਰ ਅੰਦਰ ਮੈਨੂੰ ਰਿਪੋਰਟ, ਮਤਲਬ ਮੇਰੀ ਰੈਜ਼ੀਡੈਂਸ 'ਤੇ ਪਹੁੰਚ ਕੇ, ਮੇਰੀ ਹੈਲਪਲਾਈਨ ਨੰਬਰ 'ਤੇ ਪਹੁੰਚ ਕੇ ਮੈਨੂੰ ਇਨੀਸ਼ੀਏਟਿਵ ਲਿੱਤਾ।
ਪੰਜਾਬ ਸਰਕਾਰ ਨੇ ਦਸ ਦਸੰਬਰ ਦੋ ਹਜ਼ਾਰ ਤੇਈ 'ਚ ਇਹਨਾਂ ਪਰੇਸ਼ਾਨੀਆਂ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਅਤੇ ਦਸਤਾਵੇਜ਼ ਬਣਾਉਣ ਦੀਆਂ ਸਰਕਾਰੀ ਸੇਵਾਵਾਂ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦੀ ਸ਼ੁਰੂਆਤ ਕੀਤੀ।
ਕਿ ਆਮ ਲੋਕਾਂ ਦੇ ਸਿਰਫ ਦਿਨ ਤੇ ਰਾਤ ਨਹੀਂ ਬਦਲਣੀ ਚਾਹੀਦੀ, ਹਾਲਾਤ ਬਦਲਣੇ ਚਾਹੀਦੇ। ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉ।
ਪੰਜਾਬ ਸਰਕਾਰ ਦੇ ਇਸ ਕ੍ਰਾਂਤੀਕਾਰੀ ਫੈਸਲੇ ਨਾਲ ਹੁਣ ਲੋਕਾਂ ਨੂੰ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈਂਦੇ, ਸਗੋਂ ਸਰਕਾਰ ਦੇ ਮੁਲਾਜ਼ਮ ਖੁਦ ਘਰ ਆ ਕੇ ਉਹਨਾਂ ਦੇ ਦਸਤਾਵੇਜ਼ ਨੂੰ ਬਣਾਉਣ ਦੀ ਪ੍ਰਕਿਰਿਆ ਪੂਰੀ ਕਰਦੇ ਹਨ। ਦਸਤਾਵੇਜ਼ ਬਣਾਉਣ ਲਈ ਇੱਕ ਹਜ਼ਾਰ ਛਿਹੱਤਰ ਨੰਬਰ ਤੇ ਕਾਲ ਕੀਤੀ ਜਾ ਸਕਦੀ ਹੈ।
ਇੱਕ ਜ਼ੀਰੋ ਸੱਤ ਛੇ, ਦਸ ਛਿਹੱਤਰ ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਜਾਤੀ ਪ੍ਰਮਾਣ ਪੱਤਰ, ਮੈਂ ਜੀ ਡਰਾਈਵਿੰਗ ਲਾਇਸੈਂਸ ਬਣਾਉਣਾ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ। ਉਹ ਅੱਗੇ ਪੁੱਛੂਗਾ ਇਹਦੇ ਵਾਸਤੇ ਆਹਾ ਆਹਾ ਡਾਕੂਮੈਂਟ, ਤੁਸੀਂ ਕਹੋਗੇ ਹਾਂਜੀ ਮੇਰੇ ਕੋਲੇ ਹੈਗੇ ਨੇ। ਫਿਰ ਉਹ ਪੁੱਛੂਗਾ ਤੁਹਾਡੇ ਘਰੇ ਕਿੰਨੇ ਵਜੇ ਆ ਸਕਦੇ ਆ? ਤੁਸੀਂ ਕਹੋਗੇ ਜੀ ਮੈਂ ਛੇ ਵਜੇ ਆਉਣਾ ਖੇਤੋਂ, ਜਾਂ ਮੈਂ ਛੇ ਵਜੇ ਆਉਣਾ, ਸਾਢੇ ਪੰਜ ਵਜੇ ਆਉਣਾ ਕੰਮ ਤੋਂ। ਉਹ ਕਹੂਗੇ ਸਾਢੇ ਛੇ ਆ ਜਾਈਏ? ਤੁਸੀਂ ਆ ਜਾਓ, ਸਾਢੇ ਛੇ ਵਜੇ ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਜਿਹੜੇ ਉਹ ਇਕਵਿਪਮੈਂਟ ਹੋਣਗੇ। ਉਹ ਤੁਹਾਨੂੰ ਜੇ ਤਾਂ ਉਸੇ ਦਿਨ ਹੀ ਕੰਮ ਬਣਦਾ ਹੋਇਆ ਉਸੇ ਦਿਨ ਹੀ, ਨਹੀਂ ਤਾਂ ਤੁਹਾਨੂੰ ਕੋਈ ਡਾਕੂਮੈਂਟ ਹੋਰ ਲੋੜ ਹੋਈ ਆਪ ਹੀ ਬਣਵਾ ਕੇ ਤੀਜੇ ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ, ਲਓ ਜੀ ਤੁਹਾਡਾ ਬਣ ਗਿਆ ਸਰਟੀਫਿਕੇਟ।
ਇਸ ਯੋਜਨਾ ਰਾਹੀਂ ਹੁਣ ਆਧਾਰ ਕਾਰਡ, ਪਾਸਪੋਰਟ ਅਤੇ ਡਰਾਈਵਿੰਗ ਲਾਇਸੈਂਸ ਨਾਲ ਸੰਬੰਧਿਤ ਵੱਖ-ਵੱਖ ਵਿਭਾਗਾਂ ਦੀਆਂ ਤਿੰਨ ਸੌ ਤਰੇਹਠ ਸੇਵਾਵਾਂ ਸਮੇਤ ਸੂਬੇ ਦੇ ਲੋਕ ਚਾਰ ਸੌ ਛੇ ਤਰ੍ਹਾਂ ਦੀਆਂ ਸੇਵਾਵਾਂ ਘਰ ਬੈਠੇ ਪ੍ਰਾਪਤ ਕਰ ਸਕਣਗੇ।
ਆਓ ਆਪਾਂ ਧਾਰੀਏ ਕਿ ਪੰਜਾਬ ਨੂੰ ਨੰਬਰ ਇੱਕ ਬਣਾਉਣਾ ਹੈ। ਆ ਜਿਹੜੀਆਂ ਚਾਰ ਪੰਜ ਲਾਹਮਤਾਂ ਨੇ, ਆ ਭ੍ਰਿਸ਼ਟਾਚਾਰ ਹੈ, ਆ ਡਰੱਗ ਹੈ, ਆ ਜਿਹੜਾ ਹੋਰ ਜਿਹੜਾ ਭਾਈ ਭਤੀਜਾਵਾਦ ਫਲਾਣਾ ਧਮਕਾ ਚੱਲਦਾ, ਲਾਹ ਕੇ ਪਰਾਂ ਮਾਰੋ ਸੱਪ ਦੀ ਕੰਜ ਵਾਂਗੂ, ਤੇ ਆਪਾਂ ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾਉਣਾ ਔਰ ਜਲਦੀ ਬਣਾਉਣਾ, ਰੰਗਲਾ ਪੰਜਾਬ ਬਣਾਉਣਾ।
ਈ ਡਬਲਯੂ ਸਰਟੀਫਿਕੇਟ ਜਿਹੜਾ ਹਰ ਸਾਲ ਬਣਦਾ ਵਾ, ਮੈਂ ਜਦੋਂ ਪਿਛਲੀ ਵਾਰੀ ਬਣਵਾਇਆ ਸੀ, ਜਦੋਂ ਸਕੀਮ ਚਾਲੂ ਨਹੀਂ ਸੀ ਹੋਈ, ਉਦੋਂ ਮੈਨੂੰ ਕਾਫੀ ਖੱਜਲ ਖਰਾਬੀ ਹੋਈ ਸੀ। ਮੈਂ ਪਟਵਾਰੀ ਕੋਲ ਗਿਆ ਸੀ, ਜਿੱਥੇ ਸ- ਪਟਵਾਰੀ ਦੇ ਚਾਹੀ ਸਾਈਨ ਚਾਹੀਦੇ ਹੁੰਦੇ ਆ। ਉਹਨਾਂ ਨੇ ਕਿਹਾ ਕਿ ਇਸ ਨਾਲ ਸਰਟੀਫਿਕੇਟ ਹੀ ਨਹੀਂ ਹੁੰਦਾ। ਉਹਨਾਂ ਨੇ ਕਿਹਾ ਲਾਇਰ ਕੋਲ ਜਾਓ ਕਿਸੇ। ਅਸੀਂ ਲਾਇਰ ਕੋਲ ਗਏ, ਉਹਨਾਂ ਨੇ ਕਾਫੀ ਖੱਜਲ ਖਰਾਬੀ ਤੋਂ ਬਾਅਦ ਸਰਟੀਫਿਕੇਟ ਬਣਿਆ ਸੀ। ਪਰ ਇਸ ਵਾਰੀ ਜਦੋਂ ਸ- ਪੰਜਾਬ ਸਰਕਾਰ ਦਸ ਚੁਹੱਤਰ ਨੰਬਰ ਦੀ ਸਰਵਿਸ ਸ਼ੁਰੂ ਕੀਤੀ ਗਈ, ਮੈਂ ਇਸ ਨੰਬਰ ਤੇ ਫੋਨ ਕੀਤਾ ਕੱਲ੍ਹ। ਅੱਜ ਹੀ ਅ, ਸਾਡੇ ਘਰ ਡਾਕੂਮੈਂਟੇਸ਼ਨ ਲਈ ਪਰਸਨ ਆ ਗਏ। ਉਹਨਾਂ ਨੇ ਸਾਡੇ ਕੋਲ ਸਾਰੇ ਡਾਕੂਮੈਂਟਸ ਲੈ ਕੇ ਤੇ ਐਪਲੀਕੇਸ਼ਨ ਫਾਈਲ ਕਰ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਇੱਕੀ ਦਿਨ ਦੇ ਅੰਦਰ ਸਰਟੀਫਿਕੇਟ ਸਾਡੇ ਘਰ ਹੀ ਆ ਜਾਏਗਾ, ਸਾਡੇ ਫੋਨ ਤੇ ਹੀ ਆ ਜਾਏਗਾ। ਤੇ ਇਹ ਇਹ ਸ- ਸਾਰਾ ਪ੍ਰੋਸੈਸ ਬਹੁਤ ਆਸਾਨ ਤੇ ਘਰ ਬੈ- ਬੈਠੇ ਕਰਨ ਵਾਲਾ ਬਣ ਗਿਆ ਵਾ, ਜਿਹੜਾ ਪਹਿਲੇ ਲਾਇਰਾਂ ਤੇ ਪਟਵਾਰੀਆਂ ਦੇ ਚੱਕਰ ਲਾਣੇ ਪੈਂਦੇ ਸੀ। ਪੰਜਾਬ ਸਰਕਾਰ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ। ਬੱਚਿਆਂ ਨੂੰ ਅ, ਇਹ ਸਰਟੀਫਿਕੇਟ ਨੌਕਰੀ ਅਪਲਾਈ ਕਰਨ ਲਈ, ਯੂਨੀਵਰਸਿਟੀ ਅਪਲਾਈ ਕਰਨ ਲਈ ਚਾਹੀਦਾ ਹੁੰਦਾ ਹਰ ਸਾਲ। ਹਰ ਸਾਲ ਖੱਜਲ ਖਰਾਬੀ ਹੁੰਦੀ ਸੀ, ਪਰ ਹੁਣ ਇਹ ਘਰ ਇਹ ਕੰਮ ਸਾਰਾ ਕੰਮ ਘਰ ਬੈਠੇ ਹੋਣ ਲੱਗ ਪਿਆ ਵਾ। ਮੈਂ ਸਟੂਡੈਂਟ ਹੈਗਾ ਵਾ, ਮੈਂ ਪੜ੍ਹਾਈ ਵੀ ਕਰਨੀ ਹੁੰਦੀ ਹੈ, ਨੌਕਰੀ ਲਈ ਅਪਲਾਈ ਵੀ ਕਰਨਾ ਹੁੰਦਾ ਹੈ। ਹਰ ਰੋਜ਼ ਕਚਹਿਰੀ ਤੇ ਖੱਜਲ ਖਰਾਬੀ ਨਹੀਂ ਕਰ ਪਾਉਂਦੇ ਹੈਗੇ, ਪਰ ਹੁਣ ਇਸ ਸਕੀਮ ਸ਼ੁਰੂ ਹੋਣ ਤੋਂ ਬਾਅਦ ਘਰ ਬੈਠੇ ਸਭ ਕੁਝ ਹੋ ਗਿਆ ਵਾ, ਜਿੰਨਾ ਬਹੁਤ ਆਸਾਨੀ ਹੋਈ ਹੈ ਤੇ ਕਿਤੇ ਖੱਜਲ ਖਰਾਬੀ ਨਹੀਂ ਕਰਨੀ ਪਈ।
ਪੰਜਾਬ ਸਰਕਾਰ ਦੁਆਰਾ ਕੀਤੇ ਜਾ ਰਹੇ ਇਹਨਾਂ ਉਦਮਾਂ ਸਦਕਾ ਜਿੱਥੇ ਲੋਕਾਂ ਦੇ ਸਮੇਂ ਅਤੇ ਪੈਸੇ ਦੀ ਬਚਤ ਹੋ ਰਹੀ ਹੈ, ਉਸ ਦੇ ਨਾਲ ਇਸ ਕਾਰਜ ਰਾਹੀਂ ਭ੍ਰਿਸ਼ਟਾਚਾਰ ਵਰਗੀ ਅਲਾਮਤ ਨੂੰ ਵੀ ਨੱਥ ਪਈ ਹੈ।